Hello guys, welcome back to my new vlog. ਤੇ ਚਲੀਏ ਪਹਿਲਾਂ ਇਹਨਾਂ ਨੂੰ ਸਕੂਲ ਛੱਡੀਏ ਮੋੜ ਤੇ, ਬੱਗੀ ਆਉਣ ਵਾਲੀ ਐ ਤੇ ਆਹ ਤਿਆਰੀ ਹੋ ਗਈ ਸਕੂਲ ਦੀ। ਨਿਕਲਿਆ ਸੂਰਜ।
ਯੈਲੋ ਯੈਲੋ ਬੱਗੀ।
ਉਹ ਵੀ ਕੁੱਤੇ ਹੀ ਪੈਣ ਲੱਗ ਗਏ ਆਪਾਂ ਨੂੰ ਟਾਈਮ ਨਾਲ। ਚਲੋ, ਇਹਨਾਂ ਨੂੰ ਛੱਡ ਕੇ ਸਕੂਲ ਪਹਿਲੇ ਆਵਾਂ, ਫਿਰ ਵੇਖਾਂਗੇ ਕੀ ਕਰਨਾ। ਚਲੋ। ਹਾਂ, ਉਹ ਵੀ ਖੜੇ ਉੱਥੇ। ਹੈ ਹੀ ਨਹੀਂ ਅੱਜ ਤਾਂ। ਚਲੋ, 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 ਮੋੜ ਤੇ ਪਹੁੰਚ ਕੇ ਆ ਗਈ ਸਕੂਲ ਬੱਗੀ। ਆਹ ਦੇਖੋ। ਚਲੋ, ਚੱਲ ਚੱਲ ਪਰੀ, ਬੈਠੋ, ਬੈਠੋ। ਪਿੱਛਾਂ ਨੂੰ ਪੈਰ ਨਾ ਖਿੱਚ। ਚਲੋ। ਇੱਕ ਮਿੰਟ, ਇੱਕ ਮਿੰਟ ਰੁਕੋ। ਚਲੋ। ਇਹਨਾਂ ਨੂੰ ਹੋ ਗਈ ਸੀ ਛੁੱਟੀ ਤੇ ਅਸੀਂ ਆ ਗਏ ਆਂ ਘੁੰਮਣ ਸੜਕ ਤੇ। ਆਹ ਵੇਖੋ ਨਾਲ ਨੂਰੀ, ਪਰੀ, ਅਵੀ ਤੇ ਮੈਂ।
ਬਹੁਤ ਮਜ਼ਾ ਆਉਂਦਾ ਪਿਆ, ਅੱਜ ਫਿਰ ਚੱਲਿਓ।
ਫੇਰ ਨਹੀਂ ਜਾਣਾ ਉੱਥੇ।
ਪਲੀਜ਼ ਪਾਪਾ ਜੀ।
ਇਹਨਾਂ ਨੂੰ ਅੱਜ ਟਾਈਮ ਨਾਲ ਹੀ ਛੁੱਟੀ ਹੋ ਗਈ ਤੇ ਟਾਈਮ ਨਾਲ ਹੀ ਇੱਧਰ ਆ ਕੇ ਤੇ ਛੱਲੀਆਂ ਜਿਹੜੀਆਂ ਕਣਕ ਦੀਆਂ ਆ ਲੱਗੇ ਹੋਏ ਆ ਦੂਸਰਾ ਮੁੰਜਰਾ, ਇਹਨਾਂ ਨੂੰ ਛੱਲੀਆਂ ਦੱਸ ਕੇ ਇਹਨਾਂ ਤੋੜੀ ਜਾਂਦੀਆਂ ਇੱਥੋਂ ਆਹ ਜਿਹੜੀਆਂ।
ਆ ਬੜੀਆਂ ਵਧੀਆ ਹੁੰਦੀਆਂ, ਖਾ ਕੇ ਵੇਖ ਲਓ ਭਾਵੇਂ ਤੁਸੀਂ ਵੀ।
ਇਹ ਕੱਚੀਆਂ ਨਹੀਂ ਤੋੜੀ ਦਾ, ਖਰਾਬ ਨਹੀਂ ਕਰੀ ਦਾ ਕਣਕ।
ਇਹੋ ਬਣਾਈਆਂ ਨੇ ਤੇ ਖਾ ਕੇ ਵੇਖੋ ਬਹੁਤ।
ਚੱਲ ਆ ਜਾਓ, ਆ ਜਾਓ। ਆਹ ਦਾਦੂ ਤੇਰਾ ਪੱਠੇ ਲੈ ਆਉਣ ਲੱਗਾ।
ਦੁੱਧ ਵਾਲੇ ਵਾਧੂ ਟੇਸਟੀ ਹੁੰਦੇ।
ਆਹ ਰਕਸ਼ੇ ਤੇ ਲੱਦ ਕੇ ਆਪਾਂ ਤੇ ਪੱਠੇ ਲੈ ਜਾਣੇ ਆ।
ਸਕੂਟਰ ਆ ਗਿਆ, ਸਕੂਟਰ।
ਚਲ ਆ ਜਾਓ, ਆ ਜਾਓ, ਪਰੀ ਆ। ਨਾ, ਨਾ ਡਿੱਗੋ ਇੱਧਰ।
ਕੀ ਗੱਲ ਹੈ? ਕੀ ਹੁੰਦਾ?
ਓਏ।